ਅੱਜ ਅਸੀਂ ਦੋ ਬੁੱਕਸ ਬਾਰੇ ਗੱਲ ਕਰਾਂਗੇ, ਜਿਹੜੀ ਕਿ ਤੁਹਾਨੂੰ MA punjabi ਵਿੱਚ ਲੱਗੀਆਂ ਹੋਈਆਂ ਸੀ। ਇਹ ਬੁੱਕਸ ਤੁਹਾਡੇ UGC net ਤੇ master cader punjabi ਲਈ ਬਹੁਤ ਹੀ ਹੈਲਪਫੁਲ ਰਹਿਣਗੀਆਂ। ਹਾਂਜੀ, ਦੇਖੋ, ਪੰਜਾਬੀ ਨਾਟਕ ਤੇ ਰੰਗਮੰਚ ਸਿਧਾਂਤ, ਇਤਿਹਾਸ ਤੇ ਪ੍ਰਵਿਰਤੀਆਂ, ਜੋ ਕਿ ਪ੍ਰੋਫੈਸਰ ਪਿਆਰਾ ਸਿੰਘ ਜੀ ਦੁਆਰਾ ਲਿਖੀ ਗਈ ਹੈ। ਠੀਕ ਹੈ, ਇਹ ਛੋਟੀ ਬੁੱਕ ਆ। ਦੂਸਰੀ ਕਿਤਾਬ ਆ ਪੰਜਾਬੀ ਗਲਪ ਸਿਧਾਂਤ, ਇਤਿਹਾਸ ਤੇ ਪ੍ਰਵਿਰਤੀਆਂ, ਇਹ ਵੀ ਪ੍ਰੋਫੈਸਰ ਪਿਆਰਾ ਸਿੰਘ ਜੀ ਦੁਆਰਾ ਲਿਖੀ ਗਈ ਹੈ। ਠੀਕ ਹੈ, ਦੋਨੋਂ ਦਾ ਰਾਈਟਰ ਸੇਮ ਆ। ਇਹਦਾ ਕੁਐਸਚਨ ਤੁਹਾਨੂੰ ਨੈਟ ਦੇ ਪੇਪਰ 'ਚ ਪੁੱਛ ਲਿਆ ਜਾਵੇਗਾ, ਪੰਜਾਬੀ ਨਾਟਕ ਤੇ ਰੰਗਮੰਚ ਦਾ ਲੇਖਕ ਕੌਣ ਹੈ? ਠੀਕ ਹੈ, ਪ੍ਰੋਫੈਸਰ ਪਿਆਰਾ ਸਿੰਘ। ਇਹ ਤੁਹਾਨੂੰ ਮਾਰਕੀਟ 'ਚੋਂ 75 ਰੁਪਏ ਦੀ ਮਿਲ ਜੇਗੀ ਕਿਤਾਬ। ਇੰਡੈਕਸ ਦੇਖ ਲਓ ਇਹਦਾ। ਇਹਦੇ ਵਿੱਚ ਤੁਹਾਨੂੰ ਨਾਟਕ ਦਾ ਸਰੂਪ, ਪਰਿਭਾਸ਼ਾ, ਤੱਤ, ਸਿਧਾਂਤ ਸਾਰਾ ਕੁਝ ਮਤਲਬ ਮਿਲ ਜਾਵੇਗਾ ਨਾਟਕ ਬਾਰੇ ਕਿ ਨਾਟਕ ਕੀ ਆ, ਕਿੱਥੋਂ ਉਪਜਿਆ ਵਾ, ਕਿੰਨੇ ਤਰ੍ਹਾਂ ਦਾ ਵਾ। ਠੀਕ ਹੈ, ਉਸ ਤੋਂ ਬਾਅਦ ਇਕਾਂਗੀ, ਇਕਾਂਗੀ ਦਾ ਸਰੂਪ, ਤੱਤ, ਪਰਿਭਾਸ਼ਾ ਸਾਰਾ ਕੁਝ ਆਏਗਾ। ਨਾਟਕ ਦਾ ਇਤਿਹਾਸ ਵੀ ਆਏਗਾ ਕਿ ਸਭ ਤੋਂ ਪਹਿਲਾਂ ਨਾਟਕ ਕਿਹਨੇ ਲਿਖਿਆ, ਬਾਅਦ ਚੋਂ ਕਿਹਨੇ ਲਿਖਿਆ। ਇਕਾਂਗੀ ਦਾ ਵੀ ਇਤਿਹਾਸ ਤੇ ਰੰਗਮੰਚ ਦਾ ਵੀ ਇਤਿਹਾਸ ਆਵੇਗਾ ਤੇ ਇਹਦੀਆਂ ਪ੍ਰਵਿਰਤੀਆਂ ਆਉਣਗੀਆਂ। ਠੀਕ ਹੈ, ਕਿਤਾਬ ਬਹੁਤ ਹੀ ਵਧੀਆ ਵਾ। ਹਾਂਜੀ, ਦੇਖ ਸਕਦੇ ਹੋ ਤੁਸੀਂ। ਹਾਂਜੀ, ਜਿਵੇਂ ਦੱਸਿਆ ਗਿਆ ਕਿ ਨਾਟਕ ਇੱਕ ਮਿਸ਼ਰਿਤ ਕਲਾ ਹੈ। ਹਾਂਜੀ, ਆਹ ਦੇਖੋ, ਇੰਪੋਰਟੈਂਟ ਕੁਐਸਚਨ ਸਾਹਮਣੇ ਬਣਿਆ ਹੋਇਆ ਵਾ, ਅਰਸਤੂ ਦਾ ਕਾਵਿ ਸ਼ਾਸਤਰ ਅਤੇ ਭਰਤ ਮੁਨੀ ਦਾ ਨਾਟਯ ਸ਼ਾਸਤਰ। ਠੀਕ ਹੈ, ਅਰਸਤੂ ਦਾ ਕੀ ਹੈ? ਕਾਵਿ ਸ਼ਾਸਤਰ, ਤੇ ਭਰਤ ਮੁਨੀ ਦੀ ਰਚਨਾ ਕਿਹੜੀ ਹੈ? ਨਾਟਯ ਸ਼ਾਸਤਰ। ਠੀਕ ਹੈ, ਆ ਦੇਖੋ, ਸੰਸਕ੍ਰਿਤ ਨਾਟਕ ਦੇ ਯੁੱਗ ਵਿੱਚ ਨਾਟਕ ਨੂੰ ਪੰਜਵਾਂ ਵੇਦ ਕਿਹਾ ਜਾਂਦਾ ਹੈ। ਕਿਹੜੇ ਯੁੱਗ ਵਿੱਚ ਕਿਹਾ ਜਾਂਦਾ ਸੀ? ਸੰਸਕ੍ਰਿਤ ਨਾਟਕ ਦੇ ਯੁੱਗ ਵਿੱਚ। ਠੀਕ ਹੈ, ਪੰਜਵਾਂ ਵੇਦ। ਨਾਟਕ ਦੇ ਤੱਤ ਆ ਜਾਣਗੇ ਇਹਦੇ ਵਿੱਚ।
ਨਾਟਕ ਤੇ ਰੰਗਮੰਚ, ਦੁਖਾਂਤ ਨਾਟਕ ਕਿਹੜਾ ਵਾ, ਸੁਖਾਂਤ ਨਾਟਕ ਕਿਹੜਾ ਵਾ, ਕਿਹੜੀ ਕਿਹੜੀ ਤਰ੍ਹਾਂ ਦੇ ਨਾਟਕ ਹੁੰਦੇ ਨੇ, ਉਹ ਵੀ ਆ ਜਾਏਗਾ ਵਿੱਚ। ਜਿਵੇਂ ਰੇਡੀਓ ਨਾਟਕ, ਗੀਤ ਨਾਟਕ, ਟੀਵੀ ਨਾਟਕ, ਧਾਰਮਿਕ ਨਾਟਕ ਕਿਹੜੇ ਨੇ, ਇਤਿਹਾਸਿਕ, ਮਿਥਿਹਾਸਿਕ, ਰੋਮਾਂਟਿਕ, ਸਨਾਤਨੀ। ਨਾਟਕ ਦਾ ਇਤਿਹਾਸ ਆ ਜਾਏਗਾ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਈਸ਼ਵਰ ਚੰਦਰ ਨੰਦਾ ਪਹਿਲੀ ਵਾਰ ਸਮੱਸਿਆ ਨਾਟਕ ਦੀ ਰਚਨਾ ਕੀਤੀ ਆ। ਤੁਹਾਨੂੰ ਕੁਐਸਚਨ ਆ ਸਕਦਾ ਵਾ ਕਿ ਪਹਿਲੀ ਵਾਰ ਸਮੱਸਿਆ ਨਾਟਕ ਦੀ ਰਚਨਾ ਕਿਸ ਨਾਟਕਕਾਰ ਨੇ ਕੀਤੀ? ਤੁਸੀਂ ਦੱਸੋਗੇ ਈਸ਼ਵਰ ਚੰਦਰ ਨੰਦਾ ਜੀ ਨੇ, ਠੀਕ ਹੈ। ਹਾਂਜੀ, ਜਿਵੇਂ ਦੇਖੋ, ਨਾਟਕਕਾਰ ਚਰਨ ਸਿੰਘ, ਨਾਟਕਕਾਰ ਚਰਨਦਾਸ ਸਿੱਧੂ ਨੇ ਆਪਣੇ ਜਿੰਨੇ ਵੀ ਨਾਟਕ ਆ ਉਹਨਾਂ ਦੇ ਉਹਦੇ ਵਿੱਚ ਦੁਆਬੇ ਦੇ ਸੱਭਿਆਚਾਰ ਦਾ ਵਰਣਨ ਕੀਤਾ ਹੈ, ਠੀਕ ਹੈ। ਉਹਨਾਂ ਦਾ ਆਂਚਲਿਕ ਖੇਤਰ ਕਿਹੜਾ ਵਾ? ਦੁਆਬਾ। ਇਹ ਸੀ ਨਾਟਕ ਬਾਰੇ ਕਿਤਾਬ। ਦੂਸਰੀ ਹੈ ਗਲਪ ਬਾਰੇ, ਜਿਹਦੇ ਵਿੱਚ ਤੁਹਾਨੂੰ ਗਲਪ ਦੇ ਦੋ ਰੂਪ, ਨਾਵਲ ਤੇ ਕਹਾਣੀ ਬਾਰੇ ਪਤਾ ਲੱਗੇਗਾ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਨਾਵਲ ਕੀ ਹੈ, ਨਾਵਲ ਦਾ ਸਿਧਾਂਤ, ਨਾਵਲ ਦਾ ਇਤਿਹਾਸ, ਇਹਦਾ ਨਾਵਲ ਦੀਆਂ ਪ੍ਰਵਿਰਤੀਆਂ, ਕਹਾਣੀ, ਕਹਾਣੀ ਦੇ ਸਿਧਾਂਤ, ਕਹਾਣੀ ਦੀ ਪਰਿਭਾਸ਼ਾ, ਤੱਤ ਤੇ ਨਿੱਕੀ ਕਹਾਣੀ ਕੀ ਹੁੰਦੀ ਹੈ, ਨਿੱਕੀ ਕਹਾਣੀ ਵਿੱਚ ਤੇ ਨਾਵਲ ਵਿੱਚ ਅੰਤਰ ਕੀ ਆ, ਕਹਾਣੀ ਤੇ ਨਿੱਕੀ ਕਹਾਣੀ ਵਿੱਚ ਅੰਤਰ ਕੀ ਹੈ, ਇਹ ਸਭ ਕੁਝ ਮਿਲੇਗਾ ਇਹਦੇ ਵਿੱਚ। ਇਹ ਵੀ ਤੁਹਾਨੂੰ 95 ਰੁਪਏ ਦੀ ਕਿਤਾਬ ਮਿਲੇਗੀ ਮਾਰਕੀਟ 'ਚੋਂ, ਪ੍ਰੋਫੈਸਰ ਪਿਆਰਾ ਸਿੰਘ ਜੀ ਦੀ ਆ। master cader ਤੇ UGC net ਲਈ ਇਹ ਬਹੁਤ ਮੋਸਟ ਇੰਪੋਰਟੈਂਟ ਕਿਤਾਬ ਆ। ਹਾਂਜੀ, ਗਲਪ ਕੀ ਆ, ਗਲਪ ਦੇ ਦੋ ਰੂਪ ਕਿਹੜੇ ਨੇ, ਇਹ ਵੀ ਕੁਐਸਚਨ ਆ ਸਕਦਾ ਪੇਪਰ 'ਚ। ਹਾਂਜੀ, ਆ ਦੇਖੋ, ਗਲਪ ਦੇ ਦੋ ਪ੍ਰਮੁੱਖ ਰੂਪ ਹਨ, ਨਾਵਲ ਤੇ ਕਹਾਣੀ, ਠੀਕ ਹੈ।
ਤੁਹਾਨੂੰ ਕੁਐਸਚਨ ਆ ਸਕਦਾ ਵਾ, ਨਾਵਲ ਨੂੰ ਪੂੰਜੀਵਾਦੀ ਯੁੱਗ ਦਾ ਮਹਾਕਾਵ ਕਿਸਨੇ ਕਿਹਾ? ਰੈਲਫ ਫਾਕਸ ਨੇ ਕਿਹਾ ਵਾ, ਠੀਕ ਹੈ। ਨਾਵਲ ਦੀਆਂ ਪ੍ਰਵਿਰਤੀਆਂ ਆ ਜਾਣੀਆਂ ਇਹਦੇ ਵਿੱਚ ਕਿ ਕਿਹੜੀ ਕਿਹੜੀ ਤਰ੍ਹਾਂ ਦੇ ਨਾਵਲ ਹੋਏ ਆ। ਧਾਰਮਿਕ ਨਾਵਲ, ਇਤਿਹਾਸਿਕ ਨਾਵਲ, ਸੁਧਾਰਵਾਦੀ ਪ੍ਰਵਿਰਤੀ ਦਾ ਨਾਵਲ ਕਿਹੜਾ ਵਾ, ਯਥਾਰਥਵਾਦੀ ਕਿਹੜਾ ਵਾ, ਪ੍ਰਗਤੀਵਾਦੀ। ਅੱਗੇ ਆ ਜਾਏਗਾ ਕਹਾਣੀ, ਕਹਾਣੀ ਦੀ ਪਰਿਭਾਸ਼ਾ, ਤੱਤ, ਵਰਗੀਕਰਨ। ਹਾਂਜੀ, ਇਹ ਸੀ ਸਾਡੀਆਂ ਦੋ ਬੁੱਕਸ। ਇਹਦੇ ਟਾਈਟਲ ਤੋਂ ਹੀ ਤੁਹਾਡਾ ਪਹਿਲਾ ਕੁਐਸਚਨ ਬਣਦਾ ਵਾ, ਜਿਹੜਾ ਕਿ ਨੈੱਟ 'ਚ ਸਿੱਧਾ ਸਿੱਧਾ ਪੁੱਛਿਆ ਜਾਂਦਾ ਵਾ। ਪੰਜਾਬੀ ਗਲਪ ਸਿਧਾਂਤ, ਇਤਿਹਾਸ ਤੇ ਪ੍ਰਵਿਰਤੀਆਂ ਦਾ ਲੇਖਕ ਕਿਹੜਾ ਹੈ? ਤੁਸੀਂ ਦੱਸੋਗੇ ਪ੍ਰੋਫੈਸਰ ਪਿਆਰਾ ਸਿੰਘ ਜੀ।